ਕਾਲ ਤੇਰੀ ਧਰਿਏ ਇਹਦੇ ਚ ਕਿੰਨੀਆਂ ਤੇਰੀ ਚ ਸਾਰੀ ਸਾਰੀ ਹੋ ਰੈਡੀ ਦੇ ਦੇਣਾ ਸਾਰਿਆਂ ਆ ਜਾ ਸਾਰੇ ਦੇ ਗੁਰਦੇ ਖਾੜੇ ਜਿੱਦੇ ਨੇ ਆਣੇ ਖੜੇ ਆ ਹੋਰ ਵੀ ਸਾਰੇ ਜਾਣੇ ਚਲੋ ਦੇਖੋ ਬੜਾ ਦਸਤਰੀ ਹੈ ਪਹਿਲਾਂ ਇੱਕ ਇੱਕ ਦੇ ਦੇ ਬਾਅਦ ਚ ਸਾਰਿਆਂ ਨੂੰ ਖਵਾਣੀ ਆਦਰ ਸਾਹਿਬ ਨੂੰ ਦੇ ਦੇ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੈਡੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੇ ਆਦਰ ਸਾਹਿਬ ਨੂੰ ਦਿਓ ਪਹਿਲਾਂ ਕਾਲ ਤੇਰੀ ਧਰਿਏ ਇਹਦੇ ਚ ਕਿੰਨੀਆਂ ਤੇਰੀ ਚ ਸਾਰੀ ਸਾਰੀ ਹੋ ਰੈਡੀ ਦੇ ਦੇਣਾ ਸਾਰਿਆਂ ਆ ਜਾ ਲੈ ਸਾਰਿਆਂ ਨੇ ਗੁਰੂ ਘਰ ਆ ਜਿੱਦੇ ਨੇ ਆਲੇ ਖੜੇ ਆਰ ਹੋਰ ਵੀ ਸਾਰੇ ਜਾਣੇ ਚਲੋ ਦੇਖੋ ਬੜਾ ਸਾਖੀ ਨੇ ਪਹਿਲਾ ਇੱਕ ਇਕਾ ਦੇ ਦੇ ਬਾਅਦ ਚ ਸਾਰਿਆਂ ਨੂੰ ਖੁਲਾਣੀ ਆਦਰ ਸਾਹਿਬ ਨੂੰ ਦੇਓ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੇੜੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੇ ਆਦਰ ਸਾਹਿਬ ਨੂੰ ਦੇਓ ਬੇ ਲੱਗਦੀ ਸਾਰ ਤੇਰੀ ਸਾਰੀ ਰੇੜੀ ਚ ਕਿੰਨੀ ਆ ਤੇਰੀ ਸਾਰੀ ਸਾਰੀ ਹੋ ਰੇੜੀ ਦੇ ਦੇਣਾ ਸਾਰਿਆਂ ਨੂੰ ਆ ਜਾ ਲੈ ਸਾਰਿਆਂ ਦੇ ਗੁਰਦੇ ਖਾੜੇ ਜਿੱਦੇ ਨੇ ਆਣੇ ਖੜੇ ਆ ਹੋਰ ਵੀ ਸਾਰੇ ਜਾਣੇ ਚਲੋ ਚਲੋ ਜਿੱਦੋਂ ਬੜਾ ਤੁਸੀਂ ਆ ਪਹਿਲਾਂ ਇੱਕ ਐਕਾ ਦੇ ਦੇ ਬਾਅਦ ਚ ਸਾਰਿਆਂ ਨੂੰ ਖੜਾਣੀ ਆ ਦਾਨ ਸਾਹਿਬ ਨੂੰ ਦੇ ਦੇ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੇੜੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੂੰ ਆ ਦਾਨ ਸਾਹਿਬ ਨੂੰ ਦਿਓ ਪਹਿਲਾਂ ਕਾਲ ਤੇਰੀ ਧਾਰੀ ਲਈ ਇਹਦੇ ਚ ਕਿੰਨੀਆਂ ਤੇਰੀ ਸਾਰੀ ਸਾਰੀ ਰੈਡੀ ਦੇ ਦੇਣਾ ਸਾਰੇ ਆ ਜਾ ਲੈ ਵੀ ਸਾਰਿਆਂ ਨੇ ਕੁਝ ਖਾੜਿਆ ਜੀ ਦੇਨੇ ਆਣੇ ਖੜੇ ਆਰ ਹੋਰ ਵੀ ਸਾਰੇ ਜਾਣੇ ਚਲੋ ਦੇਖੋ ਬੜਾ ਚੰਗੀ ਲੱਗਦੀ ਆ ਪਹਿਲਾ ਇੱਕ ਆਇਆ ਦੇ ਦੇ ਬਾਅਦ ਚ ਸਾਰਿਆਂ ਨੂੰ ਖਵਾਣੀ ਆ ਦਾਨ ਸਾਹਿਬ ਨੂੰ ਦੇ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੈਡੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੂੰ ਆ ਦਾਨ ਸਾਹਿਬ ਨੂੰ ਦਿਓ ਪਹਿਲਾਂ ਕਾਲ ਤੇਰੀ ਧਰਿਏ ਇਹਦੇ ਚ ਕਿੰਨੀਆਂ ਤੇਰੀ ਚ ਸਾਰੀ ਸਾਰੀ ਹੋ ਰੈਡੀ ਦੇ ਦੇਣਾ ਸਾਰਿਆਂ ਆ ਜਾ ਸਾਰੇ ਦੇ ਗੁਰਦੇ ਖਾੜੇ ਜਿਹਦੇ ਨੇ ਆਣੇ ਖੜੇ ਆ ਹੋਰ ਵੀ ਸਾਰੇ ਜਾਣੇ ਚਲੋ ਦੇਖੋ ਬੜਾ ਦਸਤਰੀ ਹੈ ਪਹਿਲਾਂ ਇੱਕ ਇੱਕ ਇਹ ਦੇ ਦੇ ਬਾਅਦ ਚ ਸਾਰਿਆਂ ਨੂੰ ਖਵਾਣੀ ਆਦਰ ਸਾਹਿਬ ਨੂੰ ਦੇ ਦੇ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੈਡੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੇ ਆਦਰ ਸਾਹਿਬ ਨੂੰ ਦਿਓ ਪਹਿਲਾਂ ਕਾਲ ਤੇਰੀ ਧਰਿਏ ਇਹਦੇ ਚ ਕਿੰਨੀਆਂ ਤੇਰੀ ਚ ਸਾਰੀ ਸਾਰੀ ਹੋ ਰੈਡੀ ਦੇ ਦੇਣਾ ਸਾਰਿਆਂ ਆ ਜਾ ਲੈ ਸਾਰਿਆਂ ਨੇ ਗੁਰੂ ਘਰ ਆ ਜਿੱਦੇ ਨੇ ਆਲੇ ਖੜੇ ਆਰ ਹੋਰ ਵੀ ਸਾਰੇ ਜਾਣੇ ਚਲੋ ਦੇਖੋ ਬੜਾ ਸਾਖੀ ਨੇ ਪਹਿਲਾ ਇੱਕ ਇਕਾ ਦੇ ਦੇ ਬਾਅਦ ਚ ਸਾਰਿਆਂ ਨੂੰ ਖੁਲਾਣੀ ਆਦਰ ਸਾਹਿਬ ਨੂੰ ਦੇਓ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੇੜੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੇ ਆਦਰ ਸਾਹਿਬ ਨੂੰ ਦੇਓ ਬੇ ਲੱਗਦੀ ਕਾਲ ਤੇਰੀ ਸਾਰੀ ਰੇੜੀ ਇੱਥੇ ਕਿੰਨੀਆਂ ਤੇਰੀ ਸਾਰੀ ਸਾਰੀ ਹੋ ਰੇੜੀ ਦੇ ਦੇਣਾ ਸਾਰਿਆਂ ਨੂੰ ਆ ਜਾ ਲੈ ਸਾਰਿਆਂ ਦੇ ਗੁਰਦੇ ਖਾੜੇ ਜਿੱਦੇ ਨੇ ਆਣੇ ਖੜੇ ਆ ਹੋਰ ਵੀ ਸਾਰੇ ਜਾਣੇ ਚਲੋ ਚਲੋ ਜਿੱਦੋਂ ਬੜਾ ਤੁਸੀਂ ਆ ਪਹਿਲਾਂ ਇੱਕ ਇੱਕ ਦੇ ਦੇ ਬਾਅਦ ਚ ਸਾਰਿਆਂ ਨੂੰ ਖੜਾਣੀ ਆ ਦਾਨ ਸਾਹਿਬ ਨੂੰ ਦੇ ਦੇ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੇੜੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੂੰ ਆ ਦਾਨ ਸਾਹਿਬ ਨੂੰ ਦਿਓ ਪਹਿਲਾਂ ਕਾਲ ਤੇਰੀ ਸਾਰੀ ਰੇੜੀ ਇੱਥੇ ਕਿੰਨੀਆਂ ਤੇਰੀ ਸਾਰੀ ਸਾਰੀ ਹੋ ਰੇੜੀ ਦੇ ਦੇਣਾ ਸਾਰਿਆਂ ਨੂੰ ਆ ਜਾ ਲੈ ਵੀ ਸਾਰਿਆਂ ਨੇ ਗੁਰਦੇ ਖਾੜਿਆ ਜੀ ਦੇ ਨੇੜੇ ਖੜੇ ਹੋਰ ਨੇ ਸਾਰੇ ਜਾਣੇ ਚਲੋ ਦੇਖੋ ਬੜਾ ਦੱਸੀ ਨੇ ਪਹਿਲਾ ਇੱਕ ਆਇਆ ਦੇ ਦੇ ਬਾਅਦ ਚ ਸਾਰਿਆਂ ਨੂੰ ਖੁਲਾਣੀ ਆਦਾਰ ਸਾਹਿਬ ਨੂੰ ਦੇਓ ਉਹ ਬਈ ਜਿੰਨੇ ਨੇ ਆਣੇ ਖੜੇ ਇਹਦੀ ਰੇੜੀ ਚ ਕੋਈ ਨਹੀਂ ਛੱਡਣੀ ਹੈ ਸਾਰਿਆਂ ਨੇ ਆਦਾਰ ਸਾਹਿਬ ਨੂੰ ਦੇਓ ਪਹਿਲਾਂ